ਭਾਰਤ ਸਰਕਾਰ ਨੇ ਦੀਵਾਲੀ ਦੇ ਮੌਕੇ ਤੇ ਲੋਕਾਂ ਨੂੰ ਵੱਡਾ ਤੋਹਫ਼ਾ ਦਿੰਦਿਆਂ ਤੇਤੀ ਲਾਈਫ ਸੇਵਿੰਗ ਦਵਾਈਆਂ ਤੇ ਜੀਐਸਟੀ ਨਿੱਲ ਕਰ ਦਿੱਤਾ ਹੈ। ਇਹਨਾਂ ਦਵਾਈਆਂ ਵਿੱਚ ਕੈਂਸਰ ਦੀਆਂ ਦਵਾਈਆਂ, ਹਿਊਮਨ ਇਨਸੂਲਿਨ ਤੇ ਹੋਰ ਇੰਜੈਕਸ਼ਨ, ਦਿਲ ਦੇ ਰੋਗਾਂ ਲਈ Clopidogrel, Atorvastatin, Metoprolol, ਕਿਡਨੀ ਟ੍ਰਾਂਸਪਲਾਂਟ ਤੇ ਇਮਿਊਨੋਥੈਰੇਪੀ Tacrolimus, Cyclosporine, Erythropoietin ਅਤੇ ਗੰਭੀਰ ਇਨਫੈਕਸ਼ਨ ਲਈ Amphotericin B, Meropenem, H I V hepatitis ਦੀਆਂ ਐਂਟੀਵਾਇਰਲ ਦਵਾਈਆਂ ਸ਼ਾਮਿਲ ਹਨ।
ਜਿਹੜੀਆਂ ਤੇਤੀ ਦਵਾਈਆਂ ਲਾਈਫ ਸੇਵਿੰਗ ਡਰੱਗਸ ਦੇ ਉੱਤੇ ਜੀਐਸਟੀ ਅਵੇਲ ਕੀਤੀ ਹੈ, ਆਫ ਕੀਤੀ ਹੈ ਗਵਰਨਮੈਂਟ ਆਫ ਇੰਡੀਆ ਨੇ, ਉਹਦਾ ਬੈਨੀਫਿਟ ਡਾਇਰੈਕਟਲੀ ਕਸਟਮਰ ਨੂੰ ਥੋੜ੍ਹੇ ਦਿਨਾਂ ਬਾਅਦ ਮਿਲੇਗਾ। ਹੱਲੇ ਤਾਂ ਜੋ ਪ੍ਰਿੰਟ ਆਲਰੇਡੀ ਹੈਗੇ ਆ, ਉਹਨਾਂ ਤੇ ਮਾਲ ਵਿਕੇਗਾ, ਉਹਨਾਂ ਦਾ ਬੈਨੀਫਿਟ ਤੇ ਹੋਏਗਾ ਰਿਟੇਲਰ ਨੂੰ। ਉਹ ਪਹਿਲਾਂ ਵੀ ਅਠਾਰਾਂ ਪਰਸੈਂਟ ਸੀ। ਸਾਡੀ ਹੁਣ ਐਜ਼ ਅ ਮੈਨੂਫੈਕਚਰਰ ਇਨਵੈਸਟਮੈਂਟ ਵੱਧ ਜਾਏਗੀ, ਕਿਉਂਕਿ ਅੱਗੇ ਅੱਗੇ ਅਠਾਰਾਂ ਪਰਸੈਂਟ ਦੇ ਕੇ ਤੇ ਬਾਰਾਂ ਪਰਸੈਂਟ ਕਸਟਮਰ ਕੋਲੋਂ ਲੈ ਲੈਂਦੇ ਸੀ। ਹੁਣ ਸਾਨੂੰ ਮਿਲਣਾ ਪੰਜ ਪਰਸੈਂਟ। ਜਿਹੜਾ ਬਾਕੀ ਦਾ ਸਾਨੂੰ ਗੌਰਮੈਂਟ ਕਿਦੋਂ ਦਿੰਦੀ ਹੈ, ਉਹ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਮਿਲਦਾ ਵਾ। ਹਾਂ, ਇਨੀਸ਼ੀਏਟਿਵ ਤਾਂ ਠੀਕ ਹੈ। ਅੱਗੇ ਹੁੰਦਾ ਸੀ ਪੰਜ ਪਰਸੈਂਟ, ਬਾਰਾਂ ਪਰਸੈਂਟ, ਅਠਾਰਾਂ ਪਰਸੈਂਟ। ਉਹਦੇ ਹਿਸਾਬ ਨਾਲ ਹੁਣ ਇਹ ਦੋ ਸਲੈਬ ਕੀਤੇ ਆ, ਚਲੋ ਫਟਾਫਟ ਰਿਟਰਨ ਭਰੀ ਗਈ, ਰਿਟਰਨ ਜਲਦੀ ਭਰੀ ਜਾਇਆ ਕਰੇਗੀ। ਜਿਹੜੀਆਂ ਤੇ ਹੈਗੀਆਂ ਤੇਤੀ ਲਾਈਫ ਸੇਵਿੰਗ ਡਰੱਗਸ, ਉਹਨਾਂ ਦੇ ਕੁਝ ਤਾਂ ਪਹਿਲਾਂ ਬਾਰਾਂ ਪਰਸੈਂਟ ਸੀ, ਕੁਝ ਪੰਜ ਪਰਸੈਂਟ ਸੀ। ਉਹ ਉਹਨਾਂ ਨੇ ਜ਼ੀਰੋ ਕਰ ਦਿੱਤੀ ਹੈ ਪਾਲਿਸੀ, ਜ਼ੀਰੋ ਪਰਸੈਂਟ ਜੀਐਸਟੀ ਕਰਤੀ ਹੈ। ਉਹ ਕਸਟਮਰ ਨੂੰ ਕਾਫੀ ਫਾਇਦਾ ਹੋਏਗਾ ਉਹਦੇ ਨਾਲ, ਕਿਉਂਕਿ ਉਹ ਅੱਗੇ ਹੀ ਪ੍ਰਾਈਸ ਕੰਟਰੋਲ 'ਚ ਆਉਂਦੀਆਂ ਤੇ ਨੈਚੁਰਲੀ ਪ੍ਰਾਈਸ ਕੰਟਰੋਲ ਵਾਲੇ ਵੀ ਉਹਦਾ ਰੇਟ ਘਟਾਉਣਗੇ।